ਨਮਸਕਾਰ, ਮੈਂ ਨੀਤੂ ਸ਼ਰਮਾ, ਤੁਸੀਂ ਦੇਖ ਰਹੇ Ekta Lehar News Channel. ਪਿੰਡ ਚੱਬੇਵਾਲ ਵਿਖੇ ਬੀਤੇ ਦਿਨੀ ਕਰੀਬ ਗਿਆਰਾਂ ਵਜੇ ਕਰੀਬ ਛੱਤੀ ਝੁੱਗੀਆਂ ਸੜ ਕੇ ਸੁਆਹ ਹੋ ਗਈਆਂ। ਇਸ ਮੌਕੇ ਤੇ ਉੱਘੇ ਸਮਾਜ ਸੇਵਕ ਕੁਲਵਿੰਦਰ ਸਿੰਘ ਰਸੂਲਪੁਰ, ਗੁਰਦੀਪ ਸਿੰਘ ਚੱਬੇਵਾਲ ਨੇ ਦੱਸਿਆ ਕਿ ਅੱਗ ਬਹੁਤ ਭਿਆਨਕ ਸੀ, ਦੇਖਦਿਆਂ ਦੇਖਦਿਆਂ ਝੁੱਗੀਆਂ ਸੜ ਕੇ ਸੁਆਹ ਹੋ ਗਈਆਂ। ਇਸ ਮੌਕੇ ਤੇ ਚੌਧਰੀ ਗੁਰਦੀਪ ਸਿੰਘ ਚੱਬੇਵਾਲ, ਰਾਹਗੀਰ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਅੱਗ ਤੇ ਕਾਬੂ ਪਾਇਆ ਗਿਆ। ਇਸ ਮੌਕੇ ਤੇ ਉਹਨਾਂ ਕਿਹਾ ਕਿ।
ਕੋਈ ਦਸ ਕੁ ਵਜੇ ਦੇ ਕਰੀਬ ਇੱਕ ਚੱਬੇਵਾਲ ਤੋਂ ਫੋਨ ਆਇਆ ਕਿ ਝੁੱਗੀਆਂ ਨੂੰ ਅੱਗ ਲੱਗ ਗਈ ਆ, ਤੇ ਅਸੀਂ ਇੱਥੇ ਹਲਕਾ ਚੱਬੇਵਾਲ ਦੇ ਵਿੱਚ ਕੱਲ੍ਹ ਗਿਆਰਾਂ ਸਾਢੇ ਗਿਆਰਾਂ ਵਜੇ ਪਹੁੰਚੇ ਤਾਂ ਆ ਕੇ ਦੇਖਿਆ ਤਾਂ ਇਹ ਬਹੁਤ ਜ਼ਿਆਦਾ ਦਰਦਨਾਕ ਘਟਨਾ ਸੀ। ਤੇ ਇਹਦੇ ਵਿੱਚ ਸਾਡੇ ਗੁਰਪ੍ਰੀਤ ਸਿੰਘ ਜੀ ਚੌਧਰੀ ਨੇ ਆਪਣੀ ਪੂਰੀ ਟੀਮ ਨੂੰ ਨਾਲ ਲੈ ਕੇ ਯੂਥ ਦੀ ਨੂੰ ਇੱਥੇ ਆ ਕੇ ਪੂਰਾ ਯੋਗਦਾਨ ਪਾਇਆ ਔਰ ਬੱਚਿਆਂ ਨੂੰ ਬਾਹਰ ਕੱਢਿਆ, ਜਿੰਨਾ ਵੀ ਹੋ ਸਕਦਾ ਸੀ ਸਮਾਨ ਬਾਹਰ ਕੱਢਿਆ। ਔਰ ਅਸੀਂ ਦੇਖ ਕੇ ਜਿਵੇਂ ਬਹੁਤ ਮਨ ਖਰਾਬ ਹੋਇਆ। ਅਸੀਂ ਸੋਚਿਆ ਚਲੋ ਇਹਨਾਂ ਗਰੀਬਾਂ ਲਈ ਆਪਾਂ ਜਿੰਨੇ ਦਿਨ ਇਹਨਾਂ ਦਾ ਝੁੱਗੀਆਂ ਝੋਪੜੀਆਂ ਨਹੀਂ ਤਿਆਰ ਹੁੰਦੀਆਂ, ਉਨੇ ਦਿਨ ਇਹਨਾਂ ਪ੍ਰਵਾਸੀ ਮਜ਼ਦੂਰਾਂ ਦਾ ਅਸੀਂ ਲੰਗਰ ਤਿਆਰ ਕਰਦੇ ਹਾਂ। ਤੇ ਅਸੀਂ ਫਿਰ ਕੱਲ੍ਹ ਇਹਨਾਂ ਨੂੰ ਲੰਗਰ ਦਾ ਕਿਹਾ ਵੀ ਅਸੀਂ ਤੁਹਾਡਾ ਲੰਗਰ ਜਿੰਨੇ ਦਿਨ ਤੁਹਾਨੂੰ ਚਾਹੀਦਾ ਅਸੀਂ ਤਿਆਰ ਕਰਾਂਗੇ। ਤੇ ਅੱਜ ਅਸੀਂ ਇਹਨਾਂ ਦਾ ਇੱਥੇ ਲੰਗਰ ਸ਼ੁਰੂ ਕੀਤਾ ਆ। ਜਿੰਨੇ ਵੀ ਤਕਰੀਬਨ ਚਾਲੀ ਦੇ ਕਰੀਬ ਝੁੱਗੀਆਂ ਸੜੀਆਂ ਆ, ਜਿੰਨੇ ਦਿਨ ਇਹਨਾਂ ਦਾ ਆਪਣਾ ਨਹੀਂ ਤਿਆਰ ਹੁੰਦੀਆਂ ਝੁੱਗੀਆਂ, ਉਨੇ ਦਿਨ ਅਸੀਂ ਇਹਨਾਂ ਨੂੰ ਲੰਗਰ ਪੂਰਾ ਤਿਆਰ ਕਰਕੇ ਦਿਆਂਗੇ। ਅਸੀਂ ਪਹਿਲਾਂ ਵੀ ਕਰੋਨਾ ਵਾਇਰਸ ਦੇ ਵਿੱਚ ਇਹਨਾਂ ਦੀ ਕਾਫੀ ਜਿੱਦਾਂ ਮਦਦ ਕਰ ਚੁੱਕੇ ਹਾਂ। ਅਸੀਂ ਇਕੱਤੀ ਦਿਨ ਪਹਿਲਾਂ ਲੰਗਰ ਚਲਾਇਆ ਸੀ ਇਹਨਾਂ ਝੁੱਗੀਆਂ ਝੋਪੜੀਆਂ ਵਾਲਿਆਂ ਵਾਸਤੇ, ਔਰ ਇਹ ਬਹੁਤ ਮੰਦਭਾਗੀ ਘਟਨਾ ਹੋਈ ਆ। ਇਹਨੂੰ ਦੇਖ ਕੇ ਬਹੁਤ ਮਨ ਖਰਾਬ ਹੋਇਆ। ਅਸੀਂ ਸੋਚਦੇ ਹਾਂ ਕਿ ਇਹਨਾਂ ਦੀ ਵੱਧ ਤੋਂ ਵੱਧ ਸੇਵਾ ਕੀਤੀ ਜਾਵੇ ਤੇ ਬਾਕੀ ਜਿਹੜੇ ਹੋਰ ਵੀ ਲੋਕ ਆ ਰਹੇ ਆ, ਕੋਈ ਇਹਨਾਂ ਦਾ ਯੋਗਦਾਨ ਪਾ ਰਹੇ ਆ। ਮੇਰੇ ਨਾਲ ਭੋਲੂ ਪ੍ਰਧਾਨ ਜੀ ਆ, ਇਹ ਜੂਨ ਦੇ ਹੁਸ਼ਿਆਰਪੁਰ ਤੋਂ। ਇਹਨਾਂ ਨੇ ਵੀ ਕੱਲ੍ਹ ਵੀ ਕੱਪੜੇ ਲੈ ਕੇ ਆਏ, ਕਾਫੀ ਇਕੱਠੇ ਕਰਕੇ ਉਹਨਾਂ ਨੂੰ ਵੰਡੇ ਆ। ਅੱਜ ਵੀ ਸਾਡੇ ਨਾਲ ਲੰਗਰ ਵਰਤਾਇਆ ਗਿਆ, ਨਾਲ ਉਹਨਾਂ ਨੂੰ ਕੱਪੜੇ ਦਿੱਤੇ ਗਏ ਆ। ਕੋਈ ਸਾਰੇ ਜਿੰਨੇ ਵੀ ਸੌ ਡੇਢ ਸੌ ਦੇ ਕਰੀਬ ਮਜ਼ਦੂਰ ਸਨ, ਉਹਨਾਂ ਨੂੰ ਸਾਰਿਆਂ ਨੂੰ ਕੱਪੜੇ ਦਿੱਤੇ ਗਏ ਤੇ ਨਾਲ ਲੰਗਰ ਵਰਤਾਇਆ ਗਿਆ। ਅਸੀਂ ਦੋ ਟਾਈਮ ਦਾ ਲੰਗਰ ਉਹਨਾਂ ਨੂੰ ਦੇਣ ਦਾ ਕੀਤਾ ਆ। ਸਵੇਰੇ ਅਸੀਂ ਦੇ ਚੁੱਕੇ ਹਾਂ, ਸ਼ਾਮ ਨੂੰ ਫੇਰ ਲੰਗਰ ਦਿਆਂਗੇ। ਦੋ ਤਿੰਨ ਦਿਨ, ਜਿੰਨੇ ਦਿਨ ਵੀ ਉਹਨਾਂ ਨੂੰ ਲੋੜ ਹੈ, ਓਨੇ ਦਿਨ ਦਿਆਂਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਕੱਲ ਹਲਕਾ ਚੱਬੇਵਾਲ ਵਿੱਚ ਝੁੱਗੀ ਝੌਂਪੜੀਆਂ ਨੂੰ ਜਿਹੜੀ ਅੱਗ ਲੱਗ ਗਈ ਸਾਢੇ ਕੁ ਦਸ ਵਜੇ ਦੇ ਕਰੀਬ, ਤੇ ਸਾਡੀ ਯੂਥ ਟੀਮ ਨੇ ਮੌਕੇ ਤੇ ਪਹੁੰਚ ਕੇ ਸਾਡਾ ਸਾਥ ਦਿੱਤਾ ਤੇ ਜਿੰਨੇ ਇਹਨਾਂ ਦੇ ਝੁੱਗੀ ਝੌਂਪੜੀਆਂ ਦੇ ਬੱਚੇ ਦੇ ਸਮਾਨ ਸੀ, ਉਹਨਾਂ ਨੂੰ ਕੱਢ ਕੇ ਬਾਹਰ ਰੱਖਿਆ ਤੇ ਜਿੰਨਾ ਉਹਨਾਂ ਦਾ ਸਮਾਨ ਦਾ ਬਚਾਅ ਹੋ ਸਕਦਾ ਸੀ ਬਚਾਅ ਕੀਤਾ, ਤੇ ਫਾਇਰ ਬ੍ਰਿਗੇਡ ਆਉਣ ਤੇ ਵੀ ਉਹਨਾਂ ਦਾ ਪੂਰੀ ਹੈਲਪ ਕੀਤੀ ਤੇ ਉਹਨਾਂ ਨੂੰ ਕਿਹਾ ਵੀ ਜੇ ਕਿਸੇ ਚੀਜ਼ ਦੀ ਤੁਹਾਨੂੰ ਕਮੀ ਨਹੀਂ ਆਉਣ ਦਿੱਤੀ ਜਾਊਗੀ। ਤੇ ਉਹਨਾਂ ਨੂੰ ਅਸੀਂ ਕਿਹਾ ਵੀ ਤੁਹਾਨੂੰ ਜਿੰਨੇ ਦਿਨ ਤੁਹਾਡੀਆਂ ਝੁੱਗੀ ਝੌਂਪੜੀਆਂ ਨਹੀਂ ਬਣਦੀਆਂ, ਤੁਹਾਨੂੰ ਆਪਾਂ ਲੰਗਰ ਦੇਵਾਂਗੇ। ਤੇ ਅਸੀਂ ਪਹਿਲਾਂ ਵੀ ਉਹਨਾਂ ਨੇ ਇਕੱਤੀ ਦਿਨ ਜਿਹੜਾ ਹਲਕਾ ਚੱਬੇਵਾਲ ਵਿੱਚ ਲੰਗਰ ਚਲਾਇਆ ਸੀਗਾ। ਅੱਜ ਅਸੀਂ ਉਹਨਾਂ ਨੂੰ ਫਿਰ ਜਿਹੜਾ ਲੰਗਰ ਆ ਬਣਾ ਕੇ ਦਿੱਤਾ ਆ, ਤੇ ਅਸੀਂ ਜਿੰਨੇ ਦਿਨ ਨਹੀਂ ਝੁੱਗੀ ਝੌਂਪੜੀਆਂ ਬਣੀਆਂ, ਅਸੀਂ ਉਹਨਾਂ ਨੂੰ ਲਗਾਤਾਰ ਲੰਗਰ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦਾ ਅੱਜ ਹਲਕਾ ਚੱਬੇਵਾਲ ਵਿੱਚ ਜੀ ਤਕਰੀਬਨ ਤਕਰੀਬਨ ਚਾਲੀ ਪੰਜਾਹ ਤਕਰੀਬਨ ਝੁੱਗੀਆਂ ਨੂੰ ਅੱਗ ਲੱਗ ਕੇ ਸੜ ਗਈਆਂ ਹਨ। ਆ ਜਿਹੜੇ ਪ੍ਰਵਾਸੀ ਮਜ਼ਦੂਰ, ਇਹਨਾਂ ਦੀਆਂ ਝੁੱਗੀਆਂ ਨੇ, ਇੱਕ ਬੰਦਾ ਸਮਾਨ ਕੱਢਦੇ ਕੱਢਦੇ ਵੀ ਆਹ ਦੇਖ ਲਓ ਇਹਨੇ ਜਲ ਗਿਆ। ਸਾਡੀ ਯੂਥ ਟੀਮ ਜਿਹੜੀ ਚੱਬੇਵਾਲ ਦੀ ਮੇਰੀ ਟੀਮ ਆ, ਸਾਰੇ ਮੌਕੇ ਤੇ ਪਹੁੰਚੇ ਤੇ ਜਿੰਨਾ ਸਮਾਨ ਇਹਨਾਂ ਤੋਂ ਨਿਕਲਦਾ ਸੀ ਕੱਢਿਆ, ਤਾਂ ਬੱਚੇ ਜਿਹੜੇ ਆ, ਬੱਚੇ ਵੀ ਇਹਨਾਂ ਨੂੰ ਬਾਹਰ ਕੱਢਿਆ, ਤਾਂ ਇਹਨਾਂ ਦਾ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਣ ਦਿੱਤਾ। ਪਰ ਇਹਨਾਂ ਦਾ ਸਮਾਨ ਜਿਹੜਾ ਸਾਰਾ ਜਲ ਚੁੱਕਾ ਆ ਤੇ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਆ, ਜਿੰਨਾ ਵੀ ਸਾਰੇ ਇਹਨਾਂ ਦੇ ਭਾਂਡੇ, ਜੋ ਵੀ ਇਹਨਾਂ ਦੇ ਰਾਸ਼ਨ ਵਗੈਰਾ, ਕੱਪੜੇ ਸਾਰੇ ਜਲ ਚੁੱਕੇ ਆ। ਤੇ ਸਾਡੇ ਇਹਨਾਂ ਦੇ ਜਿਹੜੇ ਵਿੱਚ ਖੜਾ, ਇਹਨਾਂ ਦੇ ਬੱਚੇ ਪੈਸੇ ਵੀ ਚਲੋ ਜਿੰਨੇ ਬੱਚੇ ਜਲ ਗਏ ਆ, ਤੇ ਇਹ ਸਾਨੂੰ ਦੱਸਣਗੇ ਹੁਣ ਆਪਣੇ।
पंद्रह बीस हजार रुपये जल, जल गए हमारे साहब। गल्ला, चावल, आटा, दाल सभी जल गई, बस बच्चे बचे साहब। जो कपड़े पहने खड़े हैं वही बचे हैं, बचा कुछ नहीं हमारे पास। वो लोग सब काम से गए साहब।
तो मैं जितनी हेल्प होगी हम आपकी हेल्प करेंगे, आपका खाने का प्रबंध भी करेंगे। पहले तो हम खाने का प्रबंध करते हैं, उसके बाद आपका देखेंगे ना, आपके जितना भी होगा आपका करेंगे, है ना।
बताओ अग्रीश ये भैया खड़ा, बोल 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 दे बोल दे। दुकान वाले, ये दुकान वाला है भैया, बोल।
ਆ ਜਾ ਵੇ, ਤੇਰਾ ਕੀ ਨੁਕਸਾਨ ਹੋਇਆ ਕਿੱਦਾਂ?
सर, मेरा सब दुकान का सब जल खोखा का जितना सौदा रखे थे सब जल गई।
उसका तो लाखों रुपए से ऊपर ही नुकसान है।
मैं आया ना गए थोड़ा काम बारे आए नाम काम लेकिन
ये आटा, चावल, दाल, हर चीज घंटा।
ਅੱਗ ਲੱਗੀ ਕਿੱਦਾਂ ਇਹ?
ये एक एक तो लगी साहब, एक दो चीज है मेन चीज।
तो तुम आ जाओ या नहीं आ जाओ, पहले काम आएगा, मैं देखूंगा।
ये प्लेट ये ये प्लेट, ये बैटरी तार लड़े, बैटरी फटी हुई है, लगी हुई है, यहाँ से लगी है।
ਸੋਲਰ ਸਿਸਟਮ ਵਾਲੀ ਬੈਟਰੀਆਂ ਲੱਗੀਆਂ।